ਬਲਵਿੰਦਰ ਸਿੰਘ ਆਪਣੀ ਮਹਿੰਗੀ ਫੋਰਚੂਨਰ ਗੱਡੀ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ ਸੀ। ਡਰਾਈਵਰ ਨੂੰ ਆਖਦਾ ਹੈ ਕਿ ਤਹਿਸੀਲ ਦਫ਼ਤਰ ਦੇ ਵਿੱਚ ਮੇਰਾ ਕੁਝ ਕੰਮ ਹੈ ਅਤੇ ਉੱਥੇ ਆਪਾਂ ਜਾ ਕੇ ਆਣਾ ਹੈ। ਡਰਾਈਵਰ ਕਹਿੰਦਾ ਹੈ, ਠੀਕ ਹੈ ਸਾਹਿਬ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ, ਆਪਾਂ ਤਹਿਸੀਲ ਦਫ਼ਤਰ ਪਹਿਲਾਂ ਜਾਈਏ ਕਿ ਬਾਅਦ 'ਚ? ਤਾਂ ਅੱਗੋਂ ਬਲਵਿੰਦਰ ਸਿੰਘ ਕਹਿੰਦਾ, ਨਹੀਂ, ਆਪਾਂ ਤਹਿਸੀਲ ਦਫ਼ਤਰ ਪਹਿਲਾਂ ਚੱਲ ਵੜਦੇ ਹਾਂ, ਉੱਥੇ ਪਤਾ ਨਹੀਂ ਕਿੰਨਾ ਕੁ ਸਮਾਂ ਲੱਗ ਜੇ, ਬਾਅਦ ਦੇ ਵਿੱਚ ਇੱਧਰ ਤਾਂ ਫਿਰ ਵੀ ਜਾ ਆਵਾਂਗੇ, ਜੇਕਰ ਨਹੀਂ ਜਾਇਆ ਗਿਆ ਕੋਈ ਗੱਲ ਨਹੀਂ, ਆਪਾਂ ਕੱਲ੍ਹ ਚਲੇ ਜਾਂਗੇ। ਡਰਾਈਵਰ ਗੱਲ ਸੁਣ ਲੈਂਦਾ ਹੈ ਅਤੇ ਗੱਡੀ ਦਾ ਮੂੰਹ ਜਿਹੜਾ ਹੈ ਤਹਿਸੀਲ ਦਫ਼ਤਰ ਦੇ ਵੱਲ ਘੁਮਾ ਲੈਂਦਾ ਹੈ। ਤਹਿਸੀਲ ਦਫ਼ਤਰ ਤੋਂ ਥੋੜੀ ਹੀ ਦੂਰ ਇੱਕ ਫਾਟਕ ਹੈ ਜੋ ਕਿ ਇਸ ਸਮੇਂ ਬੰਦ ਹੈ। ਦੋਸਤੋ, ਫਾਟਕ ਦੇ ਉੱਪਰ ਮਹਿੰਗੀ ਫੋਰਚੂਨਰ ਗੱਡੀ ਰੁਕੀ ਦੇਖ ਕੇ ਕਈ ਸਾਰੇ ਭਿਖਾਰੀ ਉੱਥੇ ਆਸ-ਪਾਸ ਇਕੱਠੇ ਹੋ ਗਏ ਹਨ ਅਤੇ ਸਭ ਭੀਖ ਮੰਗ ਰਹੇ ਹਨ। ਕੋਈ ਕੁਝ ਰੁਪਏ ਟਿੱਕੇ ਮੰਗ ਰਿਹਾ ਹੈ, ਕੋਈ ਕੁਝ ਰੁਪਏ ਟਕੇ ਮੰਗ ਰਿਹਾ ਹੈ ਅਤੇ ਕੁਝ ਆਪਣੇ ਖਾਣੇ ਦੇ ਲਈ ਪੈਸੇ ਮੰਗ ਰਹੇ ਹਨ। ਇਹਨਾਂ ਦੇ ਵਿੱਚ ਇੱਕ ਜਵਾਨ ਔਰਤ ਜੋ ਕਿ ਗੁਰਪ੍ਰੀਤ ਹੈ ਅਤੇ ਉਹ ਪੈਸੇ ਮੰਗ ਰਹੀ ਹੈ। ਦੋਸਤੋ, ਇੱਕ ਇੱਕ ਕਰਕੇ ਸਭ ਨੂੰ ਦਸ ਦਸ ਵੀਹ ਵੀਹ ਰੁਪਏ ਦੇ ਕੇ ਬਲਵਿੰਦਰ ਸਿੰਘ ਤੁਰ ਰਿਹਾ ਹੈ। ਉਸ ਨੂੰ ਆਪਣੇ ਪੈਸੇ ਤੇ ਬਹੁਤ ਘਮੰਡ ਹੈ। ਉਹ ਆਪਣੇ ਉਹ ਸਭ ਚੀਜ਼ਾਂ ਨੂੰ ਆਪਣੇ ਪੈਸੇ ਨਾਲ ਤੋਲਦਾ ਹੈ। ਉਸ ਨੂੰ ਲੱਗਦਾ ਹੈ ਚੰਗਿਆਈ ਵੀ ਜਿਹੜੀ ਹੈ ਪੈਸੇ ਨਾਲ ਖਰੀਦੀ ਜਾ ਸਕਦੀ ਹੈ। ਕਦੇ ਵੀ ਪੈਸੇ ਤੋਂ ਬਿਨਾਂ ਕਿਸੇ ਨਾਲ ਗੱਲ ਨਹੀਂ ਕਰਦਾ ਅਤੇ ਲਾਲਚੀ ਆਦਮੀ ਹੈ, ਫਿਰ ਵੀ ਪੈਸੇ ਦਾ ਦਿਖਾਵਾ ਕਰਨ ਦੇ ਲਈ ਹਮੇਸ਼ਾ ਦਾਨ ਪੁੰਨ ਕਰਦਾ ਰਹਿੰਦਾ ਹੈ, ਲੇਕਿਨ ਦਾਨ ਥੋੜਾ ਕਰਦਾ ਹੈ, ਉਸ ਦਾ ਦਿਖਾਵਾ ਜ਼ਿਆਦਾ। ਬਲਵਿੰਦਰ ਸਿੰਘ ਦੀ ਅੱਜ ਇਹ ਆਕੜ ਉਸ ਦੇ ਸਾਹਮਣੇ ਆਉਣ ਵਾਲੀ ਸੀ, ਉਸ ਦੇ ਕਰਮਾਂ ਦਾ ਫਲ ਉਸ ਨੂੰ ਮਿਲਣ ਵਾਲਾ ਸੀ। ਦੋਸਤੋ, ਬਲਵਿੰਦਰ ਸਿੰਘ ਜਿਵੇਂ ਹੀ ਸਭ ਨੂੰ ਦਸ ਦਸ ਰੁਪਏ ਦੇ ਕੇ ਤੁਰ ਰਿਹਾ ਹੈ, ਅੱਗੇ ਇੱਕ ਜਵਾਨ ਔਰਤ ਜਿਸ ਦਾ ਮੂੰਹ ਜਿਹੜਾ ਹੈ ਢੱਕਿਆ ਹੋਇਆ ਹੈ, ਬਲਵਿੰਦਰ ਸਿੰਘ ਦੇ ਕੁੜੀ ਦੀ ਉਮਰ ਦੀ ਹੈ ਅਤੇ ਆਪਣਾ ਹੱਥ ਅੱਗੇ ਟੱਟਦੀ ਹੈ। ਹੱਥ ਦੇ ਵਿੱਚ ਇੱਕ ਅਨੋਖਾ ਜਿਹਾ ਪੁਰਾਣਾ ਜਿਹਾ ਕੰਗਨ ਪਾਇਆ ਹੈ, ਚੂੜੀ ਪਾਈ ਹੈ। ਦੋਸਤੋ, ਚੂੜੀ ਨੂੰ ਪਛਾਣ ਜਾਂਦਾ ਹੈ ਅਤੇ ਕਹਿੰਦਾ ਹੈ, ਕੁੜੀਏ, ਇਹ ਚੂੜੀ ਤੇਰੇ ਕੋਲ ਕਿਵੇਂ ਆਈ? ਅੱਗੋਂ ਗੁਰਪ੍ਰੀਤ ਆਖਦੀ ਹੈ, ਸਾਹਿਬ, ਮੇਰੇ ਕੋਲ ਤਾਂ ਪਹਿਲਾਂ ਦੀ ਹੈ। ਆਵਾਜ਼ ਪਛਾਣ ਜਾਂਦਾ ਹੈ ਅਤੇ ਕਹਿੰਦਾ ਹੈ, ਗੁਰਪ੍ਰੀਤ ਤੂੰ? ਤਾਂ ਗੁਰਪ੍ਰੀਤ ਆਪਣੇ ਪਿਤਾ ਨੂੰ ਦੇਖ ਕੇ ਰੋ ਪੈਂਦੀ ਹੈ, ਉੱਥੇ ਹੀ ਭੁੱਬਾ ਮਾਰ ਕੇ ਇੱਕਦਮ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਦੋਸਤੋ, ਉੱਥੇ ਭਾਵੁਕ ਮਾਹੌਲ ਬਣ ਜਾਂਦਾ ਹੈ। ਕੁੜੀ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦਾ ਹੈ ਅਤੇ ਇੱਕ ਸਾਈਡ ਵਾਲੇ ਹੋਟਲ ਦੇ ਵਿੱਚ ਲੈ ਆਉਂਦਾ ਹੈ। ਆਪਣੀ ਧੀ ਦੀ ਇਹ ਹਾਲਾਤ ਦੇਖ ਕੇ ਉਸ ਤੋਂ ਰਿਹਾ ਨਹੀਂ ਜਾਂਦਾ, ਉਹ ਵੀ ਰੋ ਪੈਂਦਾ ਹੈ। ਅੱਜ ਬਲਵਿੰਦਰ ਸਿੰਘ ਦਾ ਜਿਹੜਾ ਆਕੜ ਹੈ, ਬਲਵਿੰਦਰ ਸਿੰਘ ਦਾ ਜਿਹੜਾ ਘਮੰਡ ਹੈ, ਚੂਰ ਚੂਰ ਹੋ ਕੇ ਧਰਤੀ ਤੇ ਡਿੱਗ ਪਿਆ ਸੀ। ਜ਼ਮੀਨ ਤੇ ਡਿੱਗ ਕੇ ਤਾਹਾ ਮਾਰ ਕੇ ਰੋਂਦਾ ਹੈ। ਹੋਟਲ ਵਾਲੇ ਵੀ ਦੇਖ ਕੇ ਹੈਰਾਨ ਹਨ, ਐਡਾ ਵੱਡਾ ਅਮੀਰ ਬੰਦਾ ਇੱਕ ਭਿਖਾਰਨ ਨੂੰ ਦੇਖ ਕੇ ਇਸ ਤਰ੍ਹਾਂ ਕਮਲਿਆਂ ਵਾਂਗ ਕਿਉਂ ਰੋ ਰਿਹਾ ਹੈ? ਆਖਿਰਕਾਰ ਕੀ ਵਜ੍ਹਾ ਹੈ? ਕਿਸੇ ਨੂੰ ਵੀ ਕੋਈ ਗੱਲ ਦੀ ਸਮਝ ਨਹੀਂ ਆ ਰਹੀ। ਆਪਣੀ ਧੀ ਨੂੰ ਪੁੱਛਦਾ ਹੈ, ਧੀਏ, ਮੈਂ ਤਾਂ ਤੈਨੂੰ ਚਾਵਾਂ ਨਾਲ ਪਾਲਿਆ ਸੀ, ਤੈਨੂੰ ਰਾਣੀਆਂ ਵਾਂਗ ਰੱਖਿਆ ਸੀ, ਰਾਣੀਆਂ ਵਾਂਗ ਤੈਨੂੰ ਵਿਆਹਿਆ ਸੀ ਅਤੇ ਹੁਣ ਅੱਜ ਤੇਰੇ ਨਾਲ ਇਹ ਕੀ ਭਾਣਾ ਵਾਪਰ ਗਿਆ ਹੈ? ਤੂੰ ਤਾਂ ਕਿੰਨੇ ਤਕੜੇ ਘਰ ਦੇ ਵਿੱਚ ਵਿਆਹੀ ਗਈ ਸੀ, ਤਾਂ ਹੀ ਮੈਂ ਸੋਚਾਂ ਵੀ ਚਾਰ ਪੰਜ ਮਹੀਨੇ ਹੋ ਗਏ ਤੇਰਾ ਫੋਨ ਕਿਉਂ ਨਹੀਂ ਆਇਆ। ਧੀਏ, ਜੇਕਰ ਇਹੋ ਜਿਹੀ ਗੱਲ ਹੋ ਗਈ ਸੀ ਤਾਂ ਮੇਰੇ ਕੋਲ ਕਿਉਂ ਨਹੀਂ ਆਈ? ਆਖਿਰਕਾਰ ਕੀ ਵਜ੍ਹਾ ਸੀ ਵੀ ਤੂੰ ਇੱਥੇ ਭੀਖ ਮੰਗ ਰਹੀ ਹੈ? ਇੱਕ ਵਾਰ ਮੈਨੂੰ ਫੋਨ ਕਰ ਦਿੱਤਾ ਹੁੰਦਾ, ਮੈਂ ਪੈਰੇ ਚੱਲ ਕੇ ਇੱਥੇ ਆ ਜਾਂਦਾ। ਧੀਏ, ਤੇਰੇ ਵਾਸਤੇ ਜਾਨ ਕੁਰਬਾਨ ਹੈ, ਮੇਰੇ ਕਿਹੜਾ ਕੋਈ ਹੋਰ ਧੀ ਪੁੱਤਰ ਹਨ, ਤੂੰ ਹੀ ਮੇਰੀ ਜ਼ਿੰਦਗੀ ਹੈ ਅਤੇ ਤੇਰੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕੀ ਚੱਟਾਂਗਾ ਮੈਂ ਐਸੇ ਪੈਸੇ ਨੂੰ ਜੋ ਆਪਣੀ ਧੀ ਨੂੰ ਭੀਖ ਮੰਗਣ ਤੇ ਮਜਬੂਰ ਕਰ ਦੇ? ਦੱਸ ਤਾਂ ਸਹੀ, ਆਖਿਰਕਾਰ ਕੀ ਗੱਲ ਹੈ? ਤਾਂ ਉਹ ਸਾਰੀ ਗੱਲਬਾਤ ਦੱਸਦੀ ਹੈ। ਹਾਂਜੀ ਦੋਸਤੋ, video ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ, ਐਸੇ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਪਟਿਆਲਾ ਸ਼ਹਿਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੀ, ਜਿੱਥੇ ਬਲਵਿੰਦਰ ਸਿੰਘ ਨਾਮ ਦਾ ਇੱਕ ਮੋਤਬਾਰ ਬੰਦਾ ਰਹਿੰਦਾ ਹੈ। ਪਿੰਡ ਦੀ ਸਰਪੰਚੀ ਘੱਟੋ ਘੱਟ ਪਿਛਲੇ ਪੰਦਰਾਂ ਸਾਲਾਂ ਤੋਂ ਉਸਦੇ ਕੋਲ ਹੈ। ਕਦੇ ਵੀ ਕਿਸੇ ਨੂੰ ਸਾਹਮਣੇ ਜਿੱਤਣ ਨਹੀਂ ਦਿੰਦਾ। ਆਪਣੇ ਪੈਸੇ ਦੇ ਹੰਕਾਰ ਦੇ ਨਾਲ, ਆਪਣੇ ਪੈਸੇ ਦੇ ਦਮ ਦੇ ਨਾਲ ਸਭ ਕੁਝ ਖਰੀਦਣਾ ਚਾਹੁੰਦਾ ਹੈ। ਪਿੰਡ ਦੇ ਵਿੱਚ ਅੱਧੇ ਤੋਂ ਜ਼ਿਆਦਾ ਜ਼ਮੀਨ ਉਸਦੇ ਕੋਲ ਹੈ ਅਤੇ ਪਿੰਡਾਂ ਦੇ ਪਿੰਡ ਉਸਦੇ ਨਾਮ ਦੀ ਤੂਤੀ ਬੋਲਦੀ ਹੈ। ਘਰੇ ਉਸਦੇ ਐਮ ਐਲ ਏ, ਕਦੇ ਐਮ ਪੀ ਵੀ ਆਉਂਦੇ ਹਨ, ਮੰਤਰੀ ਉਸ ਨੂੰ ਘਰੇ ਮਿਲਣ ਆਉਂਦੇ ਹਨ ਅਤੇ ਪੂਰੀ ਚੜ੍ਹਾਈ ਹੈ। ਅਤੇ S H O, S P ਤਾਂ ਉਹ ਕੁਝ ਜਾਣਦਾ ਨਹੀਂ ਹੈ, ਪੂਰੀ ਉੱਤੇ ਤੱਕ ਪਹੁੰਚ ਹੈ ਅਤੇ ਮੰਤਰੀਆਂ ਦੇ ਨਾਲ ਉੱਠਣਾ ਬੈਠਣਾ ਹੈ, ਪੂਰੀ ਚੜ੍ਹਾਈ ਹੈ ਦੋਸਤੋ। ਐਸੇ ਤਰ੍ਹਾਂ ਚਲੋ ਜੀ ਸਮਾਂ ਬੀਤਦਾ ਜਾਂਦਾ ਹੈ। ਬਲਵਿੰਦਰ ਸਿੰਘ ਦੀ ਪਤਨੀ ਬੜੇ ਸਮੇਂ ਪਹਿਲਾਂ ਮਰ ਚੁੱਕੀ ਹੈ ਅਤੇ ਉਸ ਦੀ ਧੀ ਜਿਹੜੀ ਹੈ ਉਹ ਘਰ ਦੇ ਵਿੱਚ ਇਕੱਲੀ ਹੈ, ਆਪਣੇ ਪਿਤਾ ਦੇ ਨਾਲ ਇਕੱਲਿਆਂ ਰਹਿੰਦੀ ਹੈ। ਘਰ ਦੇ ਵਿੱਚ ਨੌਕਰ ਚਾਕਰਾਂ ਦੀ ਕੋਈ ਵੀ ਕਮੀ ਨਹੀਂ ਹੈ। ਧੀ ਨੂੰ ਰਾਜਕੁਮਾਰੀਆਂ ਵਾਂਗ ਮਹਿਲਾਂ ਦੇ ਵਿੱਚ ਰੱਖਦਾ ਹੈ। ਇੱਕ ਵਾਰ ਧੀ ਜਿਹੜੀ ਹੈ ਕੁਝ ਵੀ ਮੂੰਹ ਤੋਂ ਕੱਢ ਦੇਵੇ ਤਾਂ ਅਗਲੇ ਹੀ ਖਿਣ ਉਸ ਨੂੰ ਲਿਆ ਕੇ ਦਿੰਦਾ ਹੈ। ਦੋਸਤੋ, ਐਸੇ ਤਰ੍ਹਾਂ ਚੱਲ ਰਿਹਾ ਹੈ। ਗੁਰਪ੍ਰੀਤ ਵੀ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਹੈ, ਆਪਣੇ ਪਿਤਾ ਦੀ ਹਰ ਆਗਿਆ ਮੰਨਦੀ ਹੈ, ਜਿਵੇਂ ਉਸ ਦਾ ਪਿਤਾ ਕਹਿੰਦਾ ਹੈ ਉਵੇਂ ਕਰਦੀ ਹੈ। ਬੜੀ ਸਿਆਣੀ ਹੈ ਅਤੇ ਹੋਰਾਂ ਅਮੀਰ ਕੁੜੀਆਂ ਵਾਂਗ ਬਿਲਕੁਲ ਹੰਕਾਰ ਨਹੀਂ ਰੱਖਦੀ। ਆਪਣੇ ਪਿਤਾ ਤੋਂ ਠੀਕ ਉਲਟ ਆਪਣੀ ਮਾਤਾ ਤੇ ਗਈ ਹੈ ਅਤੇ ਆਪਣੀ ਮਾਤਾ ਵਾਂਗ ਸ਼ੀਤਲ ਸੁਭਾਅ ਦੀ ਹੈ ਅਤੇ ਠੰਡੇ ਸੁਭਾਅ ਦੀ ਹੈ ਅਤੇ ਆਪਣੇ ਪਿਤਾ ਦੀ ਪੂਰੀ ਆਗਿਆਕਾਰਨੀ ਹੈ, ਆਪਣੇ ਪਿਤਾ ਤੋਂ ਜਾਨ ਵਾਰਦੀ ਹੈ। ਦੋਸਤੋ, ਐਸੇ ਤਰ੍ਹਾਂ ਚੱਲ ਰਿਹਾ ਹੈ। ਗੁਰਪ੍ਰੀਤ ਦੀ ਹਜੇ ਪੜ੍ਹਾਈ ਚੱਲ ਰਹੀ ਹੈ, ਬੀ ਏ ਦੇ ਵਿੱਚ ਪੜ੍ਹਦੀ ਹੈ, ਲੇਕਿਨ ਬਲਵਿੰਦਰ ਸਿੰਘ ਨੂੰ ਇੱਕ ਆਪਣੇ ਤੋਂ ਵੀ ਉੱਚੇ ਘਰ ਦਾ ਰਿਸ਼ਤਾ ਆਉਂਦਾ ਹੈ ਉਸ ਦੀ ਧੀ ਵਾਸਤੇ। ਹੁਣ ਨਾਲ ਦੇ ਸਾਥੀ ਬਲਵਿੰਦਰ ਨੂੰ ਕਹਿੰਦੇ ਹਨ ਵੀ ਦੇਖ, ਤੇਰੀ ਪਹਿਲਾਂ ਹੀ ਬਹੁਤ ਇੱਜ਼ਤ ਹੈ, ਜੇਕਰ ਤੇਰੀ ਧੀ ਕਿਸੇ ਵੱਡੇ ਘਰ ਦੇ ਵਿੱਚ ਵਿਆਹੀ ਗਈ ਤਾਂ ਤੇਰੀ ਇੱਜ਼ਤ ਦੇ ਵਿੱਚ ਚਾਰ ਚੰਨ ਲੱਗ ਜਾਣਗੇ ਅਤੇ ਤੂੰ ਹੋਰ ਵੱਡਾ ਬੰਦਾ ਬਣ ਜਾਵੇਂਗਾ, ਤੇਰੀ ਹੋਰ ਵੱਡੇ ਬੰਦਿਆਂ ਨਾਲ ਗੱਲਬਾਤ ਹੋ ਜਾਵੇਗੀ। ਦੋਸਤੋ, ਬਲਵਿੰਦਰ ਸਿੰਘ ਆਪਣੀ ਧੀ ਨੂੰ ਬਿਨਾਂ ਪੁੱਛੇ ਹੀ ਉਸ ਰਿਸ਼ਤੇ ਦੇ ਲਈ ਹਾਂ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਵੀ ਮੁੰਡਾ ਤਾਂ ਸ਼ਰਾਬਾਂ ਪੀਂਦਾ ਹੈ, ਅਯਾਸ਼ੀਆਂ ਕਰਦਾ ਹੈ, ਲੇਕਿਨ ਫਿਰ ਸੋਚਿਆ ਵੀ ਅਮੀਰ ਘਰਾਂ ਦੇ ਮੁੰਡੇ ਤਾਂ ਇੰਨਾ ਸਭ ਕੁਝ ਕਰਦੇ ਹੁੰਦੇ ਹਨ, ਨੋਰਮਲ ਹੈ, ਫਿਰ ਕੀ ਹੋਇਆ, ਧੀ ਰਾਣੀ ਉੱਥੇ ਬਿਲਕੁਲ ਰਾਣੀਆਂ ਵਾਂਗ ਰਹੇਗੀ ਅਤੇ ਉਸ ਨੂੰ ਕੋਈ ਕਮੀ ਨਹੀਂ ਹੋਣੀ। ਆਪਣੀ ਧੀ ਗੁਰਪ੍ਰੀਤ ਨੂੰ ਸਮਝਾਉਂਦਾ ਹੈ ਵੀ ਤੈਨੂੰ ਉੱਥੇ ਬਿਲਕੁਲ ਵੀ ਦੁੱਖ ਨਹੀਂ ਹੋਣਾ, ਸਾਰੀ ਜ਼ਿੰਦਗੀ ਇੱਥੋਂ ਨਾਲ ਵੀ ਵਧੀਆ ਖੁਸ਼ ਰਹੇਂਗੀ ਅਤੇ ਬਿਲਕੁਲ ਤੈਨੂੰ ਵਧੀਆ ਰੱਖਣਗੇ ਉੱਥੇ, ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਗੁਰਪ੍ਰੀਤ ਆਪਣੇ ਪਿਤਾ ਤੇ ਯਕੀਨ ਕਰਦੀ ਹੈ ਅਤੇ ਕਹਿੰਦੀ ਹੈ, ਕੋਈ ਗੱਲ ਨਹੀਂ ਪਿਤਾ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਨ ਲਈ ਤਿਆਰ ਹਾਂ, ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਣਾ ਅਤੇ ਜਿਵੇਂ ਜਿੱਥੇ ਤੁਸੀਂ ਮੈਨੂੰ ਲੜ ਲਾਓਗੇ ਉੱਥੇ ਮੈਂ ਜਾਵਾਂਗੀ ਅਤੇ ਨਾ ਹੀ ਮੈਂ ਕੋਈ ਵਿਚਾਰ ਕਰਨਾ ਹੈ, ਬਸ ਤੁਹਾਡੀ ਆਗਿਆ ਸਿਰ ਮੱਥੇ। ਹੁਣ ਆਪਣੀ ਬੇਟੀ ਦੀ ਇੰਨੀ ਗੱਲ ਸੁਣ ਕੇ ਪਿਤਾ ਬੇਟੀ ਨੂੰ ਗਲ ਦੇ ਨਾਲ ਲਗਾ ਲੈਂਦਾ ਹੈ ਅਤੇ ਸ਼ਹਿਰ ਦੇ ਵਿੱਚ ਗੱਡੀਆਂ ਵਾਲੇ ਬਾਜ਼ਾਰ ਦੇ ਵਿੱਚ ਚਲਾ ਜਾਂਦਾ ਹੈ। ਦੋਸਤੋ, ਮਹਿੰਦਰਾ ਗੱਡੀਆਂ ਵਾਲੇ ਸ਼ੋਰੂਮ 'ਚ ਜਾਂਦਾ ਹੈ ਅਤੇ ਕਹਿੰਦਾ ਹੈ ਵੀ ਇੱਥੋਂ ਕੋਈ ਗੱਡੀ ਪਸੰਦ ਹੈ ਤਾਂ ਉਹ ਲੈ ਲੈ, ਜੇਕਰ ਕਿਸੇ ਹੋਰ 'ਚ ਜਾਣਾ, ਮਰਸੀਡੀਜ਼ ਲੈਣੀ ਹੈ ਜਾਂ ਫਿਰ ਕੋਈ ਹੋਰ ਮਹਿੰਗੀ ਗੱਡੀ ਲੈਣੀ ਹੈ, ਉਸ ਤੇ ਬਸ ਇੱਕ ਵਾਰੀ ਅੱਖ ਰੱਖ ਦੇ, ਮੈਂ ਤੈਨੂੰ ਦਵਾ ਦਿਆਂਗਾ। ਬੇਟੀ ਗੁਰਪ੍ਰੀਤ ਕਹਿੰਦੀ ਹੈ, ਮੇਰੇ ਕੋਲ ਪਹਿਲਾਂ ਹੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਹਨ, ਇੰਨੇ ਵਧੀਆ ਆਪਣੇ ਕੋਲ ਸਾਧਨ ਹਨ, ਇੰਨੇ ਵਧੀਆ ਮੋਟਰਸਾਈਕਲ ਹਨ, ਮੈਂ ਕੀ ਕਰਨਾ ਹੈ ਹੋਰ ਗੱਡੀਆਂ ਦਾ। ਲੇਕਿਨ ਅੱਗੋਂ ਚਲੋ ਕੋਈ ਗੱਲ ਨਹੀਂ, ਪਿਤਾ ਜੀ ਵਾਰ-ਵਾਰ ਕਹਿ ਰਹੇ ਹਨ ਤਾਂ ਇੱਕ ਠੀਕ ਠਾਕ ਜਿਹੀ ਗੱਡੀ ਜੋ ਕਿ ਉਸ ਨੂੰ ਪਸੰਦ ਹੈ ਉਹ ਲੈ ਲੈਂਦੀ ਹੈ। ਦੋਸਤੋ, ਅੱਜ ਗੱਡੀ ਦਵਾ ਕੇ ਲਿਆਇਆ ਹੈ ਆਪਣੀ ਬੇਟੀ ਨੂੰ, ਰਿਸ਼ਤੇ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ ਹੈ ਅਤੇ ਸਾਰੇ ਪਿੰਡ ਦੇ ਵਿੱਚ ਲੱਡੂ ਵੰਡਾ ਦਿੰਦਾ ਹੈ। ਦੋਸਤੋ, ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਦਿਨਾਂ ਦੇ ਵਿੱਚ ਦੇਖਦੇ ਦੇਖਦੇ ਸਭ ਰਿਸ਼ਤੇਦਾਰ ਘਰ ਆ ਜਾਂਦੇ ਹਨ। ਦੋਸਤੋ, ਵਧੀਆ ਰਾਜਿਆਂ ਵਾਂਗ ਵਿਆਹ ਕੀਤਾ ਜਾਂਦਾ ਹੈ। ਵਧੀਆ ਪਟਿਆਲਾ ਸ਼ਹਿਰ ਦਾ ਸਭ ਤੋਂ ਮਹਿੰਗਾ ਪੈਲੇਸ ਬੁੱਕ ਕੀਤਾ ਜਾਂਦਾ ਹੈ ਅਤੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਮੰਤਰੀ ਉਸ ਵਿਆਹ ਦੇ ਵਿੱਚ ਹਾਜ਼ਰ ਹਨ। ਸਾਰੇ ਐਮ ਐਲ ਏ ਇਲਾਕੇ ਦੇ ਉਸ ਵਿਆਹ ਦੇ ਵਿੱਚ ਹਨ। ਸਾਰੇ ਮੀਡੀਆ ਵਾਲੇ ਅੱਜ ਵਿਆਹ ਦੀ ਕਵਰੇਜ ਕਰ ਰਹੇ ਹਨ ਅਤੇ ਕੈਮਰਿਆਂ ਵਾਲੇ ਚਾਰੇ ਪਾਸੇ ਮੰਤਰੀਆਂ ਦੀਆਂ ਫੋਟੋਆਂ ਖਿੱਚ ਰਹੇ ਹਨ। ਦੋਸਤੋ, ਬਿਲਕੁਲ ਪ੍ਰਾਈਮ ਮਾਹੌਲ ਹੈ। ਭਿਖਾਰੀ ਜਿਹੜੇ ਹਨ ਉਹਨਾਂ ਦੇ ਵਾਸਤੇ ਅਲੱਗ ਛੋਟਾ ਟੈਂਟ ਲਗਾ ਦਿੱਤਾ ਹੈ ਅਤੇ ਲੰਗਰ ਲਗਾ ਕੇ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਬੜਾ ਸੁੰਦਰ ਮਾਹੌਲ ਹੈ ਅਤੇ ਚਲੋ ਜੀ, ਲਾਵਾਂ ਲਈਆਂ ਜਾਂਦੀਆਂ ਹਨ। ਬਲਵਿੰਦਰ ਦੀ ਧੀ ਗੁਰਪ੍ਰੀਤ ਦਾ ਅੱਜ ਲਖਵਿੰਦਰ ਨਾਲ ਵਿਆਹ ਹੋ ਚੁੱਕਿਆ ਹੈ। ਦੋਸਤੋ, ਲਖਵਿੰਦਰ ਜਿਹੜਾ ਹੈ ਉਹੀ ਆਦਮੀ ਹੈ ਜਿਸ ਦੇ ਬਾਰੇ ਆਪਾਂ ਪਹਿਲਾਂ ਗੱਲ ਕੀਤੀ ਵੀ ਅਯਾਸ਼ ਹੈ, ਸ਼ਰਾਬਾਂ ਪੀਂਦਾ ਹੈ ਅਤੇ ਸਾਰੀ ਦਿਹਾੜੀ ਆਪਣੇ ਘਰ ਤੋਂ ਬਾਹਰ ਰਹਿੰਦਾ ਹੈ, ਦੋਸਤਾਂ ਦੇ ਨਾਲ ਘੁੰਮਣਾ, ਕਲੱਬਾਂ ਦੇ ਵਿੱਚ ਜਾਣਾ, ਦੇਰ ਦੇਰ ਰਾਤ ਤੱਕ ਘਰ ਆਉਣਾ, ਜੂਏ ਖੇਡਣਾ ਅਤੇ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਨਾ, ਇਹ ਉਸ ਦੀ ਆਮ ਆਦਤ ਹੈ। ਲੇਕਿਨ ਬਲਵਿੰਦਰ ਦੀ ਅੱਖਾਂ ਤੇ ਪੈਸੇ ਦਾ ਪੱਟੀ ਚੜ੍ਹੀ ਹੈ, ਉਸ ਨੂੰ ਅੱਗੇ ਕੁਝ ਦਿਖਾਈ ਨਹੀਂ ਦੇ ਰਿਹਾ। ਆਪਣੀ ਧੀ ਨੂੰ ਐਸੇ ਘਰ ਦੇ ਵਿੱਚ ਤੋਰਦਿਆਂ ਉਸ ਨੂੰ ਬਿਲਕੁਲ ਵੀ ਹਿਚਕਿਚਾਹਟ ਨਹੀਂ ਹੋ ਰਹੀ। ਉਸਨੇ ਕਦੇ ਵੀ ਨਹੀਂ ਸੀ ਸੋਚਿਆ ਵੀ ਅੱਗੇ ਜਾ ਕੇ ਇਹ ਜਿਹੜਾ ਹੈ ਭਿਅੰਕਰ ਮੋੜ ਲੈ ਲੇਗਾ। ਅੱਗੇ ਜੋ ਜੋ ਹੁੰਦਾ ਹੈ ਉਸ ਤੋਂ ਬਿਲਕੁਲ ਅਣਜਾਣ ਅੱਜ ਬਲਵਿੰਦਰ ਬਹੁਤ ਖੁਸ਼ ਹੈ। ਉਹ ਤਾਂ ਆਪਣੀ ਧੀ ਨੂੰ ਇੱਕ ਵਾਰ ਮਿਲਣ ਦੇ ਵੀ ਨਹੀਂ ਆਇਆ। ਉਸ ਦੀਆਂ ਸਹੇਲੀਆਂ ਉਸਦੇ ਕੋਲ ਹਨ, ਲੇਕਿਨ ਬਲਵਿੰਦਰ ਤਾਂ ਮੰਤਰੀਆਂ ਦੀ ਖਿਦਮਤ ਕਰਨ ਦੇ ਵਿੱਚ ਰੁੱਝਿਆ ਹੈ। ਵੇਟਰਾਂ ਨੂੰ ਵਾਰ-ਵਾਰ ਕਹਿੰਦਾ ਹੈ ਵੀ ਰਿਸ਼ਤੇਦਾਰ ਭਾਵੇਂ ਰਹਿ ਜਾਣ, ਲੇਕਿਨ ਮੰਤਰੀ ਸਾਹਿਬ ਦੀ ਖਿਦਮਤ ਦੇ ਵਿੱਚ ਕੋਈ ਵੀ ਕਮੀ ਨਹੀਂ ਆਉਣੀ ਚਾਹੀਦੀ ਅਤੇ ਆਪ ਪਾਣੀ ਲਿਆ ਕੇ, ਆਪ ਚਾਹ ਲਿਆ ਕੇ ਮੰਤਰੀ ਸਾਹਿਬ ਦੇ ਅੱਗੇ ਰੱਖਦਾ ਹੈ। ਪੂਰੀ ਖਿਦਮਤ ਕਰ ਰਿਹਾ ਹੈ, ਚਮਚਾਗਿਰੀ ਕਰ ਰਿਹਾ ਹੈ। ਦੋਸਤੋ, ਬਲਵਿੰਦਰ ਸਿੰਘ ਪੈਸੇ ਪਾਵਰ ਦਾ ਭੁੱਖਾ ਹੈ। ਉਹੀ ਪੈਸਾ ਪਾਵਰ ਅੱਜ ਉਸ ਨੂੰ ਲੈ ਡੁੱਬਣ ਵਾਲਾ ਹੈ, ਉਸ ਨੂੰ ਅੰਦਾਜ਼ਾ ਵੀ ਨਹੀਂ ਹੈ। ਦੋਸਤੋ, ਚਲੋ ਵਿਆਹ ਹੋ ਜਾਂਦਾ ਹੈ। ਵਿਆਹ ਕੇ ਗੁਰਪ੍ਰੀਤ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆ ਗਈ ਹੈ। ਚੰਗੀ ਨੂੰਹ ਰਾਣੀ ਵਾਂਗ ਆਪਣੇ ਸੱਸ ਸਹੁਰੇ ਦੀ ਪਹਿਲੇ ਦਿਨ ਤੋਂ ਹੀ ਥੋੜ੍ਹੀ ਬਹੁਤੀ ਸੇਵਾ ਸ਼ੁਰੂ ਕਰ ਦਿੰਦੀ ਹੈ। ਸੋਹਣੀ ਵਧੀਆ ਚਾਹ ਬਣਾ ਕੇ ਲਿਆਂਦੀ ਹੈ। ਸੱਸ ਸਹੁਰੇ ਬੜੇ ਖੁਸ਼ ਹਨ ਵੀ ਬੜੀ ਸੁੰਦਰ, ਬੜੀ ਸਵਾਦ ਚਾਹ ਬਣਾਈ ਹੈ। ਅਸੀਂ ਤਾਂ ਉਮੀਦ ਵੀ ਨਹੀਂ ਲਗਾਈ ਸੀ ਇੰਨੇ ਵੱਡੇ ਘਰ ਦੀ ਕੁੜੀ ਚਾਹ ਵੀ ਬਣਾਉਣਾ ਜਾਣਦੀ ਹੋਵੇਗੀ। ਸਾਨੂੰ ਤਾਂ ਲੱਗਿਆ ਤੂੰ ਤਾਂ ਸਾਡੇ ਤੇ ਹੁਕਮ ਝਾੜੇਂਗੀ। ਅੱਗੋਂ ਗੁਰਪ੍ਰੀਤ ਕਹਿੰਦੀ, ਨਹੀਂ ਜੀ, ਮੈਂ ਤਾਂ ਸੇਵਾ ਕਰਨ ਦੇ ਵਾਸਤੇ ਆਈ ਹਾਂ। ਮੈਂ ਆਪਣੇ ਪਤੀ ਦੇ ਘਰਦਿਆਂ ਦੀ ਬਿਲਕੁਲ ਆਪਣੇ ਮਾਤਾ ਪਿਤਾ ਵਾਂਗ ਸੇਵਾ ਕਰਾਂਗੀ। ਮੇਰੀ ਕਿਹੜਾ ਮਾਤਾ ਸੀ, ਅੱਜ ਮੈਨੂੰ ਮਾਤਾ ਮਿਲ ਗਈ ਹੈ। ਚਲੋ ਜੀ, ਸੱਸ ਵੀ ਬਹੁਤ ਖੁਸ਼ ਹੈ, ਲੇਕਿਨ ਇਸ ਘਰ ਦਾ ਮਾਹੌਲ ਉਸਦੇ ਘਰ ਦੇ ਤੋਂ ਬਹੁਤ ਅਲੱਗ ਹੈ। ਇੱਥੇ ਬਿਲਕੁਲ ਅਲੱਗ ਵਰਤਾਵ ਕੀਤਾ ਜਾਂਦਾ ਹੈ। ਗੁਰਪ੍ਰੀਤ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦੀ ਹੈ। ਘਰ ਦੇ ਸਭ ਲੋਕ ਸ਼ਰਾਬਾਂ ਪੀਂਦੇ ਹਨ, ਇੱਥੋਂ ਤੱਕ ਕਿ ਸੱਸ ਵੀ ਜਿਹੜੀ ਹੈ ਉਹ ਵੀ ਕਿੱਟੀ ਪਾਰਟੀਆਂ ਦੇ ਨਾਮ ਤੇ ਬੀਅਰਾਂ ਪੀਂਦੀ ਹੈ, ਸਿਗਰਟਾਂ ਪੀਂਦੀ ਹੈ। ਘਰ ਦੇ ਵਿੱਚ ਇਹੋ ਜਿਹਾ ਮਾਹੌਲ ਹੈ, ਗੁਰੂ ਘਰ ਤੱਕ ਕੋਈ ਜਾਂਦਾ ਨਹੀਂ ਹੈ ਅਤੇ ਸਭ ਲੋਕ ਆਪਸ ਦੇ ਵਿੱਚ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹਨ। ਕਿਸੇ ਨੂੰ ਇੱਕ ਦੂਜੇ ਨਾਲ ਕੋਈ ਬਹੁਤਾ ਮਤਲਬ ਨਹੀਂ ਹੈ। ਸਭ ਲੋਕ ਬਸ ਨੌਕਰਾਂ ਤੇ ਨਿਰਭਰ ਹਨ, ਆਪਣੇ ਬੈੱਡ ਤੋਂ ਥੱਲੇ ਵੀ ਨਹੀਂ ਉਤਰਦੇ। ਸਭ ਲੋਕ ਆਲਸੀ ਹਨ। ਇੱਥੋਂ ਦਾ ਮਾਹੌਲ ਦੇਖ ਕੇ ਗੁਰਪ੍ਰੀਤ ਨੂੰ ਥੋੜ੍ਹਾ ਬਹੁਤਾ ਅਲੱਗ ਤਾਂ ਲੱਗਦਾ ਹੈ, ਲੇਕਿਨ ਫਿਰ ਸੋਚਦੀ ਹੈ ਵੀ ਕੋਈ ਗੱਲ ਨਹੀਂ, ਆਪਾਂ ਨੂੰ ਵੀ ਇਹ ਮਾਹੌਲ ਦੀ ਆਦਤ ਬਣ ਜਾਵੇਗੀ। ਹੁਣ ਘਰ ਦੇ ਵਿੱਚ ਗੁਰਪ੍ਰੀਤ ਇਕੱਲੀ ਹੈ, ਜੋ ਕਿ ਗੁਰੂ ਘਰ ਜਾਂਦੀ ਹੈ ਅਤੇ ਸਵੇਰੇ ਸਵੇਰੇ ਉੱਠ ਕੇ ਪ੍ਰਸ਼ਾਦ ਲੈ ਕੇ ਆਪਣੇ ਘਰ ਵਾਲੇ ਨੂੰ ਖਵਾਉਂਦੀ ਹੈ। ਲੇਕਿਨ ਘਰ ਵਾਲਾ ਤਾਂ ਰਾਤ ਦਾ ਸ਼ਰਾਬ ਦਾ ਰੱਜਿਆ ਹੁੰਦਾ ਹੈ, ਉਸ ਨੂੰ ਕੋਈ ਸੁਝ ਨਹੀਂ ਕਿਹੜਾ ਪ੍ਰਸ਼ਾਦ ਹੈ ਅਤੇ ਕੌਣ ਗੁਰਪ੍ਰੀਤ। ਸ਼ਾਇਦ ਵਿਆਹ ਵਾਲੇ ਦਿਨ ਵੀ ਉਹ ਰੱਜਿਆ ਹੋਵੇਗਾ, ਉਸ ਨੂੰ ਕੋਈ ਯਾਦ ਵੀ ਨਹੀਂ ਵੀ ਮੇਰਾ ਵਿਆਹ ਹੋ ਚੁੱਕਿਆ ਹੈ। ਉਸ ਤੋਂ ਬਾਅਦ ਤਾਂ ਬਸ ਉਹ ਸ਼ਰਾਬ ਪੀ ਕੇ ਡਿੱਗਿਆ ਰਹਿੰਦਾ ਹੈ। ਗੁਰਪ੍ਰੀਤ ਨਾਲ ਤਾਂ ਉਸਨੇ ਢੰਗ ਤਰ੍ਹਾਂ ਗੱਲ ਵੀ ਨਹੀਂ ਕੀਤੀ। ਹੌਲੀ ਹੌਲੀ ਚਲੋ ਗੁਰਪ੍ਰੀਤ ਉੱਥੋਂ ਦੀ ਆਦਤ ਪਾ ਲੈਂਦੀ ਹੈ। ਲੇਕਿਨ ਲਖਵਿੰਦਰ ਨੂੰ ਆਪਣੀ ਨਵੀਂ ਬਹੂ ਜਿਹੜੀ ਹੈ ਖਾਸ ਪਸੰਦ ਨਹੀਂ ਆਉਂਦੀ, ਕਿਉਂਕਿ ਉਸ ਦੀਆਂ ਆਦਤਾਂ ਬਿਲਕੁਲ ਉਹੋ ਜਿਹੀਆਂ ਨਹੀਂ ਹਨ ਜਿਹੋ ਜਿਹੀਆਂ ਉਹ ਕਲੱਬਾਂ ਵਾਲੀਆਂ ਕੁੜੀਆਂ ਦੇ ਵਿੱਚ ਭਾਲਦਾ ਸੀ। ਉਸ ਨੂੰ ਤਾਂ ਕਲੱਬਾਂ ਵਾਲੀਆਂ ਕੁੜੀਆਂ ਜੋ ਕਿ ਸ਼ਰਾਬਾਂ ਪੀਂਦੀਆਂ ਹਨ ਅਤੇ ਛੋਟੇ ਕੱਪੜੇ ਪਾ ਕੇ ਰੱਖਦੀਆਂ ਹਨ ਅਤੇ ਤਰ੍ਹਾਂ ਤਰ੍ਹਾਂ ਦੇ ਲੱਛਣ ਕਰਦੀਆਂ ਹਨ, ਉਹ ਪਸੰਦ ਹਨ। ਦੋਸਤੋ, ਗੁਰਪ੍ਰੀਤ ਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਕਰਦਾ। ਹੌਲੀ ਹੌਲੀ ਕੁੱਟਮਾਰ ਕਰਨਾ ਵੀ ਸ਼ੁਰੂ ਕਰ ਦਿੰਦਾ ਹੈ। ਗੁਰਪ੍ਰੀਤ ਡਰਦੀ ਮਾਰੀ ਆਪਣੇ ਪਿਤਾ ਦੇ ਕੋਲ ਗੱਲ ਨਹੀਂ ਕਰਦੀ, ਕਿਉਂਕਿ ਉਸ ਨੂੰ ਪਤਾ ਹੈ ਪਿਤਾ ਜੀ ਦਿਲ ਦੇ ਮਰੀਜ਼ ਹਨ। ਆਪਣੇ ਪਿਤਾ ਦੀ ਬਹੁਤ ਫਿਕਰ ਕਰਦੀ ਹੈ, ਜੇਕਰ ਮੈਂ ਇਹੋ ਜਿਹੀ ਗੱਲ ਦੱਸਾਂਗੀ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਗਾਣੀ, ਮੈਨੂੰ ਇੱਥੋਂ ਲੈ ਜਾਣਗੇ ਅਤੇ ਸਾਰੀ ਜ਼ਿੰਦਗੀ ਟੈਨਸ਼ਨ ਦੇ ਵਿੱਚ ਰਹਿਣਗੇ। ਉਸ ਨੂੰ ਆਪਣੇ ਪਿਤਾ ਦੀ ਇੱਜ਼ਤ ਵੀ ਬਹੁਤ ਪਿਆਰੀ ਹੈ। ਜੇਕਰ ਮੇਰੇ ਪਿਤਾ ਦੀ ਬੇਟੀ ਇਸ ਤਰ੍ਹਾਂ ਆਪਣੇ ਸਹੁਰੇ ਪਰਿਵਾਰ ਤੋਂ ਵਾਪਸ ਆ ਕੇ ਪੇਕੇ ਪਰਿਵਾਰ ਬੈਠ ਜਾਵੇਗੀ ਤਾਂ ਕੀ ਇੱਜ਼ਤ ਰਹਿ ਜਾਵੇਗੀ ਮੇਰੇ ਪਿਤਾ ਜੀ ਦੀ? ਸਾਰੇ ਗੱਲਾਂ ਬਣਾਉਣਗੇ। ਇਸ ਕਰਕੇ ਵਿਚਾਰੀ ਚੁੱਪ ਹੈ ਅਤੇ ਆਪਣੇ ਘਰ ਗੱਲ ਨਹੀਂ ਦੱਸਦੀ। ਬਹੁਤ ਸਿਆਣੀ ਕੁੜੀ ਹੈ, ਲੇਕਿਨ ਉਸ ਦੀ ਸਿਆਣਪ ਜਿਹੜੀ ਹੈ ਸਹੁਰੇ ਪਰਿਵਾਰ ਨੂੰ ਖਾਸਾ ਭਾਉਂਦੀ ਨਹੀਂ ਹੈ। ਸਭ ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹਨ, ਕਿਸੇ ਨੂੰ ਕਿਸੇ ਨਾਲ ਕੋਈ ਵੀ ਮਤਲਬ ਨਹੀਂ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ, ਲਖਵਿੰਦਰ ਹੌਲੀ ਹੌਲੀ ਆਪਣੇ ਲੱਛਣ ਤੇਜ਼ ਕਰ ਦਿੰਦਾ ਹੈ ਦੋਸਤੋ ਅਤੇ ਕੁੱਟਮਾਰ ਜਿਹੜੀ ਹੈ ਵਧਾ ਦਿੰਦਾ ਹੈ। ਹੌਲੀ ਹੌਲੀ ਸ਼ਰਾਬ ਪੀ ਕੇ ਕਈ ਕਈ ਵਾਰ ਤਾਂ ਖੂਨ ਵੀ ਨਿਕਲ ਆਉਂਦਾ ਹੈ ਅਤੇ ਇੱਕ ਵਾਰ ਤਾਂ ਉਸਨੇ ਬੈਲਟ ਮਾਰੀ ਅਤੇ ਗੁਰਪ੍ਰੀਤ ਵਿਚਾਰੀ ਬਚ ਗਈ, ਨਹੀਂ ਤਾਂ ਅੱਜ ਉਸਦੇ ਨਹੀਂ ਤਾਂ ਅੱਜ ਉਸਦੇ ਨੀਲ ਪੈ ਜਾਣਾ ਸੀ। ਅਤੇ ਵਿਚਾਰੀ ਖੁੰਝੇ ਬੈਠ ਕੇ ਰੋਂਦੀ ਰਹਿੰਦੀ ਹੈ, ਆਪਣੀ ਕਿਸਮਤ ਨੂੰ ਕੋਸਦੀ ਹੈ, ਪਤਾ ਨਹੀਂ ਮੈਂ ਕਿਹੜੇ ਪਾਪ ਉਸ ਸਮੇਂ ਕਰ ਦਿੱਤੇ ਹੋਣਗੇ, ਪਤਾ ਨਹੀਂ ਮੈਂ ਕੀ ਕੁਝ ਕਰ ਦਿੱਤਾ ਹੋਵੇਗਾ ਜੋ ਮੇਰੇ ਨਾਲ ਆਹ ਸਭ ਕੁਝ ਹੋ ਰਿਹਾ ਹੈ। ਵਿਚਾਰੀ ਗੁਰੂ ਘਰ ਜਾਂਦੀ ਹੈ, ਰੱਬ ਅੱਗੇ ਅਰਦਾਸ ਕਰਦੀ ਹੈ, ਰੱਬਾ ਆਹ ਮੇਰੇ ਨਾਲ ਕੀ ਹੋ ਰਿਹਾ ਹੈ, ਇਹ ਸਭ ਕੁਝ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਮੈਂ ਕਦੇ ਕਿਸ ਦਾ ਕੀ ਮਾੜਾ ਕਰ ਦਿੱਤਾ ਹੈ, ਧੀਆਂ ਦੇ ਲੇਖ ਇਸ ਤਰ੍ਹਾਂ ਰੱਬਾ ਤੂੰ ਕਿਉਂ ਲਿਖਦਾ ਹੈ। ਦੋਸਤੋ, ਵਾਰ-ਵਾਰ ਰੱਬ ਨੂੰ ਕੋਸਦੀ ਹੈ, ਲੇਕਿਨ ਫਿਰ ਵੀ ਚਲੋ ਆਪਣੇ ਪਿਤਾ ਜੀ ਨੂੰ ਨਹੀਂ ਦੱਸਦੀ। ਸਹੁਰੇ ਪਰਿਵਾਰ ਜਿਵੇਂ ਵੀ ਹੈ ਬੈਠੀ ਰਹਿੰਦੀ ਹੈ। ਦਿਨੋਂ ਦਿਨ ਸਹੁਰਿਆਂ ਦਾ ਵਿਵਹਾਰ ਉਸ ਵਾਸਤੇ ਮਾੜੇ ਤੋਂ ਮਾੜਾ ਹੁੰਦਾ ਜਾਂਦਾ ਹੈ। ਇੱਕ ਦਿਨ ਸ਼ਰਾਬ ਪੀ ਕੇ ਲਖਵਿੰਦਰ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਉੱਥੋਂ ਭੱਜ ਜਾਂਦੀ ਹੈ ਅਤੇ ਭੱਜ ਕੇ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਹੋਟਲ ਦੇ ਵਿੱਚ ਰਹਿੰਦੀ ਹੈ। ਹੌਲੀ ਹੌਲੀ ਕਰਦਿਆਂ ਹੋਟਲ ਦੇ ਵਿੱਚ ਉਸ ਨੂੰ ਹਫ਼ਤਾ ਹੋ ਚੁੱਕਿਆ ਹੈ ਅਤੇ ਉੱਥੇ ਬੈਠੀ ਹੈ। ਨਾ ਤਾਂ ਉਸ ਨੂੰ ਸਹੁਰੇ ਪਰਿਵਾਰ ਦਾ ਫੋਨ ਆਇਆ ਹੈ ਵੀ ਤੂੰ ਇੱਥੇ ਆ ਜਾ, ਉਹਨਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਲੱਗਿਆ ਹੋਵੇਗਾ ਵੀ ਘਰੋਂ ਨੂੰਹ ਰਾਣੀ ਗਾਇਬ ਹੋ ਚੁੱਕੀ ਹੈ, ਅਤੇ ਨਾ ਹੀ ਆਪਣੇ ਪਿਤਾ ਜੀ ਨੂੰ ਫੋਨ ਕਰਦੀ ਹੈ। ਪਿਤਾ ਜੀ ਦਾ ਫੋਨ ਇੱਕ ਦੋ ਵਾਰ ਆਉਂਦਾ ਵੀ ਹੈ ਤਾਂ ਹੱਸ ਕੇ ਕਹਿ ਦਿੰਦੀ ਹੈ ਸਭ ਕੁਝ ਠੀਕ ਹੈ, ਮੈਂ ਇੱਥੇ ਸਹੀ ਹਾਂ, ਤੁਸੀਂ ਆ ਸਕਦੇ ਹੋ, ਕਿਉਂਕਿ ਉਸ ਨੂੰ ਪਤਾ ਹੈ ਕਿ ਪਿਤਾ ਜੀ ਆਪਣੇ ਕੰਮਾਂ ਦੇ ਵਿੱਚ ਇੰਨਾ ਰੁੱਝੇ ਹਨ, ਮੇਰੇ ਕੋਲ ਸ਼ਾਇਦ ਹੀ ਉਹਨਾਂ ਕੋਲ ਆਇਆ ਜਾਣਾ ਹੈ, ਤਾਂ ਕਰਕੇ ਝੂਠਾ ਮੂਠਾ ਲਾਰਾ ਲਗਾ ਦਿੰਦੀ ਹੈ। ਹੌਲੀ ਹੌਲੀ ਉਸਦੇ ਪੈਸੇ ਜਿਹੜੇ ਹਨ ਖਤਮ ਹੋ ਚੁੱਕੇ ਹਨ। ਆਪਣੇ ਪਿਤਾ ਤੋਂ ਮੰਗਣਾ ਨਹੀਂ ਚਾਹੁੰਦੀ, ਨਾ ਹੀ ਆਪਣੇ ਸਹੁਰਿਆਂ ਤੋਂ ਮੰਗਣਾ ਚਾਹੁੰਦੀ ਹੈ। ਦੋਸਤੋ, ਸੋਚਦੀ ਹੈ ਕੋਈ ਨਾ ਕੋਈ ਕੰਮ ਕਾਰ ਲੱਭ ਲਾਂਗੀ, ਮੈਂ ਬੀ ਏ ਪਾਸ ਹਾਂ, ਮੈਨੂੰ ਕੁਝ ਨਾ ਕੁਝ ਛੋਟਾ ਮੋਟਾ ਕੰਮ ਮਿਲ ਜਾਵੇਗਾ, ਕਿਰਾਏ ਤੇ ਇੱਥੇ ਮੈਂ ਕੁਝ ਲੈ ਲਾਂਗੀ ਅਤੇ ਇੱਥੇ ਆਪਣਾ ਗੁਜ਼ਾਰਾ ਬਸਤਾ ਥੋੜ੍ਹਾ ਬਹੁਤਾ ਜਿਵੇਂ ਵੀ ਹੈ ਕਰ ਲਾਂਗੀ। ਲੇਕਿਨ ਜਿਹੜੀ ਕੁੜੀ ਮਹਿਲਾਂ ਦੇ ਵਿੱਚ ਪਲੀ ਹੋਵੇ, ਉਸਨੂੰ ਛੋਟੀਆਂ-ਮੋਟੀਆਂ ਗੱਲਾਂ ਕਿੱਥੇ ਰਾਸ ਆਉਂਦੀਆਂ ਹਨ, ਕਿੱਥੇ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿ ਪਾਉਂਦੀ ਹੈ। ਆਪਣੇ ਗਲ ਦੇ ਸੋਨੇ ਵਾਲੀ ਚੈਨ ਜਿਹੜੀ ਹੈ ਵੇਚ ਦਿੰਦੀ ਹੈ। ਜੋ ਵੀ ਥੋੜ੍ਹਾ ਬਹੁਤਾ ਪੈਸਾ ਆਉਂਦਾ ਹੈ, ਉਸ ਦੇ ਨਾਲ ਇੱਕ ਮਕਾਨ ਕਿਰਾਏ ਤੇ ਲੈ ਲੈਂਦੀ ਹੈ, ਬਾਕੀ ਪੈਸੇ ਆਪਣੇ ਕੋਲ ਰੱਖ ਲੈਂਦੀ ਹੈ ਅਤੇ ਇੱਕ ਨੌਕਰੀ ਦੀ ਤਲਾਸ਼ ਕਰਦੀ ਹੈ। ਪ੍ਰਾਈਵੇਟ ਸਕੂਲ ਦੇ ਵਿੱਚ ਉਸ ਨੂੰ ਨੌਕਰੀ ਮਿਲਦੀ ਹੈ। ਚਾਰ ਮਹੀਨੇ ਉਸਦੇ ਇਸੇ ਤਰ੍ਹਾਂ ਬੀਤ ਜਾਂਦੇ ਹਨ। ਹੌਲੀ ਹੌਲੀ, ਕਿਉਂਕਿ ਉਸਦੇ ਖਰਚੇ ਬਹੁਤ ਸਨ ਅਤੇ ਮਹਿਲਾਂ ਦੇ ਵਿੱਚ ਰਹਿਣ ਵਾਲੀ ਪ੍ਰਾਈਵੇਟ ਸਕੂਲ ਦੀ ਤਨਖਾਹ ਦੇ ਨਾਲ ਕਿੱਥੇ ਗੁਜ਼ਾਰਾ ਕਰ ਸਕਦੀ ਹੈ। ਇਸ ਤਰ੍ਹਾਂ ਚਲੋ ਜੀ, ਪੈਸੇ ਹੌਲੀ ਹੌਲੀ ਕਰਦਿਆਂ ਸਭ ਮੁੱਕ ਜਾਂਦੇ ਹਨ। ਹੁਣ ਉਸਦੇ ਕੋਲ ਕਿਰਾਇਆ ਭਰਨ ਦੇ ਪੈਸੇ ਨਹੀਂ ਹਨ। ਪ੍ਰਾਈਵੇਟ ਸਕੂਲ ਵਾਲੇ ਵੀ ਉਸਨੂੰ ਉੱਥੋਂ ਕੱਢ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਨਵੇਂ ਟੀਚਰ ਲੱਭ ਗਏ ਹਨ ਜੋ ਕਿ ਉਸ ਤੋਂ ਜ਼ਿਆਦਾ ਪੜ੍ਹੇ ਲਿਖੇ ਹਨ। ਹੁਣ ਉਸਦੇ ਕੋਲ ਕੰਮ ਨਹੀਂ ਹੈ, ਨਾ ਹੀ ਇੰਨੇ ਪੈਸੇ ਵੀ ਵੀ ਉਹ ਕਿਰਾਇਆ ਭਰ ਸਕੇ। ਦੋਸਤੋ, ਛੇ ਮਹੀਨਿਆਂ ਦੇ ਵਿੱਚ ਉਸਦੀ ਹਾਲਤ ਜਿਹੜੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ। ਕੱਪੜੇ ਉਸਦੇ ਪੁਰਾਣੇ ਹੋ ਚੁੱਕੇ ਹਨ ਅਤੇ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਵਿਚਾਰੀ ਸੜਕਾਂ ਤੇ ਆ ਗਈ ਹੈ। ਐਸੇ ਤਰ੍ਹਾਂ ਹਾਲੇ ਹਫ਼ਤਾ ਡੂਢ ਹੋਇਆ ਹੈ ਜਦੋਂ ਉਸ ਨੂੰ ਮਕਾਨ ਮਾਲਕ ਨੇ ਕਿਰਾਇਆ ਨਾ ਹੋਣ ਕਰਕੇ ਘਰੋਂ ਬਾਹਰ ਕੱਢ ਦਿੱਤਾ ਹੈ ਅਤੇ ਉਸਨੇ ਪਰਵਾਹ ਨਹੀਂ ਕੀਤੀ ਕਿ ਇਕੱਲੀ ਕੁੜੀ ਵਿਚਾਰੀ ਕਿੱਧਰ ਜਾਵੇਗੀ, ਲੇਕਿਨ ਫਿਰ ਵੀ ਬਾਹਰ ਕੱਢ ਦਿੱਤਾ ਹੈ। ਹੁਣ ਵਿਚਾਰੀ ਕਰੇ ਤਾਂ ਕਰੇ ਕੀ? ਪੇਟ ਜਵਾਬ ਮੰਗਦਾ ਹੈ, ਪੇਟ ਭੁੱਖਾ ਹੈ। ਕੁਝ ਦਿਨ ਗੁਰੂ ਘਰ ਤੋਂ ਰੋਟੀ ਖਾਧੀ, ਲੇਕਿਨ ਫਿਰ ਵੀ ਪੈਸੇ ਦੀ ਤਾਂ ਜ਼ਰੂਰਤ ਹੈ। ਪੈਸੇ ਵਾਸਤੇ ਬਾਕੀਆਂ ਨੂੰ ਦੇਖਦੀ ਹੈ ਅਤੇ ਕੁਝ ਲੋਕ ਭੀਖ ਮੰਗਦੇ ਹਨ। ਵਿਚਾਰੀ ਬਿਨਾਂ ਚਾਹੁੰਦੇ ਹੋਏ ਵੀ ਭੀਖ ਮੰਗਣ ਲੱਗ ਜਾਂਦੀ ਹੈ। ਬੱਤੀਆਂ ਤੇ ਭੀਖ ਮੰਗਦੀ ਹੈ, ਕਦੇ ਕਿੱਥੇ ਚਲੀ ਜਾਂਦੀ ਹੈ, ਕਦੇ ਕਿੱਥੇ। ਇਸ ਤਰ੍ਹਾਂ ਵਿਚਾਰੀ ਆਪਣਾ ਗੁਜ਼ਾਰਾ ਕਰ ਰਹੀ ਹੈ। ਦੋਸਤੋ, ਇਸ ਤਰ੍ਹਾਂ ਗੁਜ਼ਾਰਾ ਕਰਦਿਆਂ ਕਰਦਿਆਂ ਇੱਕ ਦਿਨ ਅਚਾਨਕ ਇੱਕ ਮਹਿੰਗੀ ਗੱਡੀ ਉਸ ਨੂੰ ਰੁਕੀ ਦਿਖਦੀ ਹੈ। ਮਹਿੰਗੀ ਗੱਡੀ ਰੁਕੀ ਦੇਖ ਕੇ ਉਸਦੇ ਕੋਲ ਚਲੀ ਜਾਂਦੀ ਹੈ ਵੀ ਸ਼ਾਇਦ ਇਸ ਤੋਂ ਕੁਝ ਵਧੀਆ ਮਿਲ ਜਾਵੇਗਾ। ਲੇਕਿਨ ਅੱਜ ਉਸਦੇ ਪਿਤਾ ਦੀ ਗੱਡੀ ਉਸਦੇ ਸਾਹਮਣੇ ਹੈ। ਪਿਤਾ ਜੀ ਨੂੰ ਉਸਨੇ ਧਿਆਨ ਨਾਲ ਦੇਖਿਆ ਨਹੀਂ ਹੈ, ਲੇਕਿਨ ਜਿਵੇਂ ਹੀ ਕੋਲ ਆਉਂਦੀ ਹੈ ਅਤੇ ਆਪਣੇ ਪਿਤਾ ਨੂੰ ਦੇਖਦੀ ਹੈ, ਆਪਣਾ ਮੂੰਹ ਢੱਕ ਲੈਂਦੀ ਹੈ। ਉਹ ਜੇਕਰ ਉੱਥੋਂ ਭੱਜੇਗੀ ਤਾਂ ਜਿਹੜਾ ਪਿਤਾ ਹੈ ਉਸ ਨੂੰ ਨੋਟ ਹੋ ਜਾਵੇਗਾ ਵੀ ਇੱਥੋਂ ਕੋਈ ਭੱਜਿਆ ਹੈ, ਉਸਦੇ ਮਗਰ ਜਾਣਗੇ ਤਾਂ ਸ਼ਾਇਦ ਉਹਨਾਂ ਨੂੰ ਪਤਾ ਨਾ ਲੱਗ ਜਾਵੇ। ਲੇਕਿਨ ਮੂੰਹ ਆਪਣਾ ਢੱਕ ਕੇ ਕੁਝ ਪੈਸੇ ਦੀ ਉਮੀਦ ਕਰਦੀ ਹੈ। ਉਸ ਨੂੰ ਉਮੀਦ ਹੈ ਵੀ ਕਿਉਂਕਿ ਪਿਤਾ ਜੀ ਉਸ ਨੂੰ ਪਤਾ ਹੈ ਹਮੇਸ਼ਾ ਦਾਨ ਪੁੰਨ ਕਰਦੇ ਹਨ, ਤਾਂ ਦੋਸਤੋ ਹੱਥ ਅੱਡ ਲੈਂਦੀ ਹੈ, ਲੇਕਿਨ ਭੁੱਲ ਚੁੱਕੀ ਹੈ ਹੱਥ ਦੇ ਵਿੱਚ ਉਹ ਕੰਗਣ ਹੈ, ਉਹ ਚੂੜੀ ਹੈ ਜੋ ਉਸਦੀ ਮਾਤਾ ਦਾ ਸੀ, ਬਹੁਤ ਪੁਰਾਣਾ ਹੈ। ਮਾਤਾ ਦੀ ਚੂੜੀ ਹੱਥ ਦੇ ਵਿੱਚ ਦੇਖ ਕੇ ਪਿਤਾ ਜੀ ਉਸ ਨੂੰ ਝੱਟ ਪਛਾਣ ਜਾਂਦੇ ਹਨ। ਬਲਵਿੰਦਰ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਆਪਣੇ ਪਿਤਾ ਨੂੰ ਸਾਹਮਣੇ ਦੇਖ ਕੇ ਉਸ ਤੋਂ ਹੋਰ ਨਹੀਂ ਬਰਦਾਸ਼ਤ ਹੁੰਦਾ। ਆਪਣੀ ਇਹ ਜ਼ਿੰਦਗੀ ਤੋਂ ਤੰਗ ਆ ਚੁੱਕੀ ਸੀ ਅਤੇ ਆਪਣੇ ਪੁਰਾਣੇ ਦਿਨ ਯਾਦ ਕਰਕੇ, ਆਪਣੇ ਪਿਤਾ ਜੀ ਨੂੰ ਯਾਦ ਕਰਕੇ ਉੱਥੇ ਹੀ ਰੋ ਪੈਂਦੀ ਹੈ। ਭੁੱਬਾਂ ਮਾਰਨ ਲੱਗੇ ਉੱਥੇ ਹੀ ਡਿੱਗ ਪੈਂਦੀ ਹੈ ਅਤੇ ਪਿਤਾ ਜੀ ਵੀ ਉਸ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦੇ ਹਨ। ਪੁੱਛਦੇ ਹੈ, ਧੀਏ ਤੂੰ ਇੱਥੇ ਕਿਵੇਂ? ਤੂੰ ਤਾਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸੁਖੀ ਸੀ। ਉਹ ਤਾਂ ਮੇਰੀ ਗਲਤੀ ਹੈ, ਸ਼ਾਇਦ ਮੈਂ ਤੈਨੂੰ ਮਿਲਿਆ ਨਹੀਂ, ਮੈਂ ਤੈਨੂੰ ਫੋਨ ਕਰਕੇ ਵੀ ਤੇਰਾ ਹਾਲ ਚਾਲ ਨਹੀਂ ਪੁੱਛਿਆ ਧੀਏ, ਮੈਂ ਬੜਾ ਬਿਜੀ ਸੀ, ਮੇਰੀ ਗਲਤੀ ਹੋ ਗਈ ਹੈ, ਮੈਂ ਬਹੁਤ ਮਾੜਾ ਆਦਮੀ ਹਾਂ, ਬਹੁਤ ਹੰਕਾਰੀ ਆਦਮੀ ਹਾਂ। ਸ਼ਾਇਦ ਰੱਬ ਨੇ ਮੈਨੂੰ ਮੇਰੇ ਹੰਕਾਰ ਦੀ ਸਜ਼ਾ ਦਿੱਤੀ ਹੈ। ਅੱਜ ਜੋ ਵੀ ਮੇਰੇ ਨਾਲ ਹੋਇਆ ਹੈ, ਸ਼ਾਇਦ ਮੇਰੇ ਕਰਮਾਂ ਕਰਕੇ ਹੋਇਆ ਹੈ। ਧੀ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦਾ ਹੈ। ਆਸ ਦੇ ਨੇੜੇ ਦੇ ਹੋਟਲ ਦੇ ਵਿੱਚ ਲੈ ਜਾਂਦਾ ਹੈ, ਸੋਹਣੇ ਕੱਪੜੇ ਖਰੀਦ ਕੇ ਆਪਣੀ ਧੀ ਨੂੰ ਦਿੰਦਾ ਹੈ। ਧੀ ਨਹਾ ਧੋ ਕੇ ਬਾਹਰ ਨਿਕਲਦੀ ਹੈ, ਸੋਹਣੇ ਕੱਪੜੇ ਪਹਿਨਦੀ ਹੈ। ਅੱਜ ਪਹਿਲਾਂ ਵਰਗੇ ਕੱਪੜੇ ਪਾ ਕੇ ਬਹੁਤ ਖੁਸ਼ ਹੈ ਅਤੇ ਆਪਣੇ ਪਿਤਾ ਜੀ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦੀ ਹੈ। ਸਾਰੀ ਗੱਲ ਆਪਣੀ ਉਸ ਹੋਟਲ ਦੇ ਵਿੱਚ ਦੱਸਦੀ ਹੈ। ਪਿਤਾ ਜੀ ਸੋਚਦੇ ਹਨ, ਮੇਰੀ ਕਿੰਨੀ ਵੱਡੀ ਗਲਤੀ ਸੀ, ਮੈਨੂੰ ਕਈਆਂ ਨੇ ਚਿਤਾਇਆ, ਲੇਕਿਨ ਮੈਂ ਪੈਸੇ ਦੇ ਪਿੱਛੇ ਲੱਗ ਕੇ ਤੈਨੂੰ ਉਹਨਾਂ ਦੇ ਨਾਲ ਤੋਰ ਦਿੱਤਾ ਅਤੇ ਮੇਰੇ ਹੰਕਾਰ ਤੋਂ ਤੂੰ ਵਾਕਿਫ ਸੀ ਅਤੇ ਮੇਰੀ ਇੱਜ਼ਤ ਦੇ ਕਰਕੇ ਧੀਏ ਕਿੰਨਾ ਦੁੱਖ ਸਹਿਆ ਤੂੰ। ਜੇਕਰ ਮੇਰੇ ਕੋਲ ਤੂੰ ਪਹਿਲਾਂ ਆ ਜਾਂਦੀ ਤਾਂ ਕਿੰਨਾ ਚੰਗਾ ਹੋਣਾ ਸੀ, ਕਿਉਂ ਕੀਤਾ ਤੂੰ ਇਹ? ਲੇਕਿਨ ਅੱਗੋਂ ਗੁਰਪ੍ਰੀਤ ਰੋ ਪੈਂਦੀ ਹੈ ਤੇ ਕਹਿੰਦੀ ਹੈ, ਮੈਨੂੰ ਤੁਹਾਡੀ ਇੱਜ਼ਤ ਆਪਣੀ ਜਾਨ ਨਾਲੋਂ ਪਿਆਰੀ ਹੈ। ਜੇਕਰ ਤੁਸੀਂ ਹੁਣ ਵੀ ਕਹੋਗੇ ਵੀ ਇੱਥੋਂ ਚਲੀ ਜਾ ਅਤੇ ਮੇਰੀ ਇੱਜ਼ਤ ਨੂੰ ਨੁਕਸਾਨ ਹੁੰਦਾ ਹੈ, ਮੈਂ ਇੱਥੋਂ ਚਲੀ ਜਾਵਾਂਗੀ। ਮੈਂ ਤੁਹਾਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦੀ ਹਾਂ। ਇੰਨੀ ਗੱਲ ਸੁਣ ਕੇ ਬਲਵਿੰਦਰ ਹੋਰ ਉੱਚੀ ਤਾਹ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਆਪਣੀ ਧੀ ਨੂੰ ਗਲ ਨਾਲ ਲਗਾ ਲੈਂਦਾ ਹੈ ਤੇ ਕਹਿੰਦਾ ਹੈ, ਮੈਂ ਸੁਪਨੇ ਦੇ ਵਿੱਚ ਵੀ ਤੈਨੂੰ ਆਹ ਗੱਲ ਨਹੀਂ ਕਹਿ ਸਕਦਾ ਵੀ ਤੂੰ ਇੱਥੋਂ ਚਲੀ ਜਾ, ਮੈਂ ਆਪਣੀ ਜਾਨ ਦੇ ਦਿਆਂਗਾ, ਲੇਕਿਨ ਤੈਨੂੰ ਕਦੇ ਵੀ ਦੁੱਖ ਨਹੀਂ ਹੋਣ ਦੇਣਾ। ਮੇਰੇ ਕੋਲ ਇੰਨਾ ਸਭ ਕੁਝ ਹੈ, ਕਾਹਦੇ ਵਾਸਤੇ ਹੈ? ਤੇਰੇ ਵਾਸਤੇ ਹੈ। ਮੈਂ ਤੇਰੇ ਵਾਸਤੇ ਜਾਨ ਵਾਰਦਾ ਹਾਂ, ਤੂੰ ਇੰਨੀ ਚੰਗੀ ਹੈ। ਮੈਂ ਕਿੰਨਾ ਪਾਪੀ ਹਾਂ, ਕਿੰਨਾ ਮੂਰਖ ਹਾਂ ਜੋ ਆਪਣੀ ਧੀ ਦੀ ਵਿਅਥਾ ਨਹੀਂ ਸਮਝ ਪਾਇਆ, ਆਪਣੀ ਧੀ ਨੂੰ ਇੰਨਾ ਦੁੱਖ ਦਿੱਤਾ, ਇੰਨਾ ਤੜਪ ਦਿੱਤੀ ਜੋ ਕਿ ਮੈਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਆਹ ਸਭ ਕੁਝ ਮੇਰੇ ਨਾਲ ਹੋ ਗਿਆ ਹੈ। ਦੋਸਤੋ, ਘਰ ਚਲੇ ਜਾਂਦੇ ਹਨ ਅਤੇ ਉਹਨਾਂ ਤੇ ਕੇਸ ਕਰਦੇ ਹਨ ਵੀ ਇੰਨਾ ਸਭ ਕੁਝ ਉਹਨਾਂ ਨੇ ਕੀਤਾ ਹੈ। ਡੋਮੈਸਟਿਕ ਵਾਇਲੈਂਸ ਦਾ ਕੇਸ ਕਰਦੇ ਹਨ, ਕੇਸ ਜਿੱਤਦੇ ਹਨ ਅਤੇ ਉਹਨਾਂ ਨੂੰ ਸਜ਼ਾ ਦਿਵਾਉਂਦੇ ਹਨ, ਜੇਲ੍ਹ ਦੇ ਪਿੱਛੇ ਕਰ ਦਿੰਦੇ ਹਨ, ਸਬੂਤ ਇਕੱਠੇ ਕਰਦੇ ਹਨ। ਦੋਸਤੋ, ਚਲੋ ਜੀ, ਐਸੇ ਤਰ੍ਹਾਂ ਹੁਣ ਧੀ ਜਿਹੜੀ ਹੈ ਘਰ ਦੇ ਵਿੱਚ ਖੁਸ਼ ਹੈ, ਨਵੇਂ ਘਰ ਸੋਹਣੇ ਪਰਿਵਾਰ ਦੇ ਵਿੱਚ, ਗੁਰਸਿੱਖ ਪਰਿਵਾਰ ਦੇ ਵਿੱਚ, ਜਿੱਥੇ ਗੁਰਪ੍ਰੀਤ ਰੋਜ਼ ਗੁਰੂ ਘਰ ਜਾ ਸਕੇ, ਵਧੀਆ ਸੋਹਣੇ ਪਰਿਵਾਰ ਦੇ ਵਿੱਚ ਵਿਆਹਿਆ ਜਾਂਦਾ ਹੈ। ਭਾਵੇਂ ਉਹਨਾਂ ਦੇ ਕੋਲ ਓਨੇ ਪੈਸੇ ਨਹੀਂ ਹਨ, ਲੇਕਿਨ ਫਿਰ ਵੀ ਧੀ ਰਾਣੀ ਉੱਥੇ ਬੜੀ ਖੁਸ਼ ਹੈ। ਪੈਸੇ ਜਿਹੜੇ ਹੈ ਬਲਵਿੰਦਰ ਸਿੰਘ ਦੀ ਜਾਇਦਾਦ ਉਸ ਆਪਣੇ ਜਵਾਈ ਦੇ ਨਾਮ ਕਰਾ ਦਿੱਤਾ ਹੈ, ਉਹ ਵੀ ਆਪਣੇ ਜਵਾਈ ਦੇ ਨਾਲ ਰਹਿਣ ਲੱਗ ਜਾਂਦਾ ਹੈ। ਹੁਣ ਉਸ ਦਾ ਹੰਕਾਰ ਬਿਲਕੁਲ ਘੱਟ ਹੋ ਚੁੱਕਿਆ ਹੈ, ਰਾਜਨੀਤੀ ਤੋਂ ਆਪਣੇ ਆਪ ਨੂੰ ਬਾਹਰ ਕੱਢ ਚੁੱਕਿਆ ਹੈ, ਨੇਤਿਆਂ ਦਾ ਖਹਿੜਾ ਛੱਡ ਚੁੱਕਿਆ ਹੈ ਅਤੇ ਆਪਣੇ ਘਰ ਸਕੂਨ ਨਾਲ ਰਹਿੰਦਾ ਹੈ। ਧੀ ਰਾਣੀ ਆਪਣੇ ਪਿਤਾ ਦੀ, ਆਪਣੇ ਸਹੁਰੇ ਦੀ ਬਰਾਬਰ ਸੇਵਾ ਕਰਦੀ ਹੈ। ਸਹੁਰਾ ਬੜਾ ਖੁਸ਼ ਹੈ ਕਿਉਂਕਿ ਬੜਾ ਵਧੀਆ ਪਰਿਵਾਰ ਉਸ ਨੂੰ ਟੱਕਰਿਆ ਹੈ ਅਤੇ ਇਧਰੋਂ ਬਲਵਿੰਦਰ ਵੀ ਬੜਾ ਸੁਖੀ ਹੈ। ਧੀ ਰਾਣੀ ਉਸ ਨੂੰ ਪੁੱਤਾਂ ਵਾਂਗ ਪਾਲ ਰਹੀ ਹੈ ਅਤੇ ਪੁੱਤਾਂ ਵਾਂਗ ਉਸ ਨੂੰ ਪਿਆਰ ਕਰਦੀ ਹੈ। ਦੋਸਤੋ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਕੀ ਸੋਚਦੇ ਹੋ ਤੁਸੀਂ ਬਲਵਿੰਦਰ ਬਾਰੇ? ਕਿ ਸੱਚਮੁੱਚ ਉਸ ਨੂੰ ਜੋ ਸਜ਼ਾ ਮਿਲੀ ਉਸਦੇ ਹੰਕਾਰ ਦੀ ਸੀ ਜਾਂ ਫਿਰ ਉਸਦੇ ਮਾੜੇ ਕਰਮਾਂ ਦੀ। ਦੋਸਤੋ, ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਕਿ ਤੁਹਾਡੀ ਨਜ਼ਰ ਦੇ ਵਿੱਚ ਵੀ ਇਹੋ ਜਿਹੀ ਕੋਈ ਕਹਾਣੀ ਹੈ? ਤੁਸੀਂ ਉਹ ਵੀ ਦੱਸ ਸਕਦੇ ਹੋ। ਅਗਲੀ ਵੀਡੀਓ ਅਸੀਂ ਤੁਹਾਡੇ ਤੇ ਲੈ ਕੇ ਆਵਾਂਗੇ। ਇਸ ਤਰ੍ਹਾਂ ਦੀਆਂ ਸੱਚੀਆਂ ਕਹਾਣੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦੋਸਤੋ, ਕਹਾਣੀ ਜੇਕਰ ਸੱਚਮੁੱਚ ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਸ਼ੇਅਰ ਕਰ ਦੇਣਾ ਤਾਂ ਕਿ ਉਹ ਵੀ ਇਹੋ ਜਿਹੀ ਕਹਾਣੀ ਸੁਣ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।